ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬੜੇ ਚਿਰ ਬਾਅਦ ਦਰਸ਼ਨ ਦਿੱਤੇ ਜੇ।
ਇਦਾਂ ਹੀ ਜੇ, ਤੁਹਾਨੂੰ ਪਤਾ ਹੀ ਹੈ ਫਿਰ। ਕਦੀ ਕਦੀ ਕਦਾਈ ਕਿਤੇ ਨਿਕਲੀ
ਚਲ ਗਏ ਕਿ ਅਮਰੀਕਾ ਗਏ ਸੀ ਜੀ?
ਇੱਥੇ ਹੀ ਅਮਰੀਕਾ ਆ ਗਏ।
ਹੋਰ ਸੁਣਾਓ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਅੱਜ ਬੜਾ ਤਗੜਾ ਤੋਹਫਾ ਲਿਆਂਦਾ ਜੀ ਇੱਕ।
ਤੋਹਫਾ ਵੀਰ ਜੀ ਇਦਾਂ ਹੀ ਮਿਲ ਗਿਆ ਤੇ ਫੜ ਲਿਆਂਦਾ।
ਤੇ ਸਭ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਪਿੰਡ ਮਲਕਪੁਰ ਜੇ, ਨਾਮ ਹਰਪਿੰਦਰ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਫੋਨ ਨੰਬਰ ਜੇ ਪੰਜ ਸੱਤ ਅਠਾਈ ਸਤਾਨਵੇਂ ਸਤੱਤਰ ਦਸ।
ਠੀਕ ਹੈ ਜੀ।
ਹਾਂਜੀ।
ਤੇ ਦੱਸੋ ਹਾਂ ਇਹਦੇ ਬਾਰੇ।
ਇਹ ਵੀਰ ਜੀ ਅੱਜ ਚੌਥੇ ਦਿਨ ਦੀ ਸੂਈ ਜੀ।
ਅੱਛਾ ਜੀ।
ਹੁਣ ਦਾ ਦੁੱਧ ਇਹਦੇ ਕੋਲ ਬਾਈ ਕਿਲੋ ਤਿਆਰ ਹੋਏਗਾ, ਬੌਲਾ ਬੌਲਾ ਤਿਆਰ ਹੋਏਗਾ ਬਾਈ ਕਿਲੋ।
ਬਾਈ ਕਿਲੋ ਤਿਆਰ ਆ। ਠੀਕ ਹੈ ਜੀ।
ਹਾਂਜੀ।
ਤੇ ਮਗਰ ਬੱਚਾ ਕੀ ਆ ਗਿਆ ਜੀ?
ਮਗਰ ਵਛੀ ਆ ਗਈ ਜੀ,
ਵੱਛੀ ਚੰਗੇ ਵੱਡੇ ਪੱਲੇ ਦੀ ਆ, ਨਾੜੂਆ ਦੇ ਸਕਦੇ ਗਿੱਲੋ ਆ।
ਵੱਡੇ ਪੱਲੇ ਦੀ ਨਾੜੂ ਦੇ ਵਛੀ ਜਾਵੇ ਕੋ।
ਵੱਛੀ ਦਾ ਹੁਣ ਤੋਂ ਹਾਈਟ ਦੇਖ ਸਕਦੇ ਤੇ ਬਹੁਤ ਚੰਗੀ ਵੇਲ ਵੂਲ ਦੀ ਹੈ। ਮਾਂ ਵੀ ਬਹੁਤ ਚੰਗੀ ਉੱਚੇ ਲੰਮੇ ਕੱਦ ਦੀ ਬੇਲ ਦੀ ਹੈ ਜੀ। ਤੇ ਚੋਣ ਚਾਣ ਵੀਰ ਜੀ ਕਿੱਦਾਂ, ਠੰਡੀ ਸੀਲ?
ਚੋਣ ਚਾਣ ਬਹੁਤ ਵਧੀਆ ਵੀਰ ਜੀ, ਠੰਡੀ ਸੀਲ,
ਐ ਚੁਆਈ ਚੁਈ ਪੋਲੀ।
ਪੋਲੀ ਪੋਲੀ ਵੀਰ ਜੀ।
ਚਲੋ ਖੋਲੋ, ਤੋਰ ਕੇ ਦਿਖਾਈਏ ਤੁਹਾਨੂੰ, ਤੋਰਾ ਤਾਰਾ ਚੈੱਕ ਕਰਾ ਦਿੰਦੇ ਇਹਦਾ।
ਲਓ ਜੀ ਵੀਰ ਜੀ,
ਬਹੁਤ ਚੰਗੀ ਵੱਡੇ ਚੰਗਾਠੇ ਦੀ ਹੈ ਜੀ। ਤੋਰੋ ਤੋਰੋ, ਇੱਧਰ ਨੂੰ ਤੋਰੋ। ਆਹ ਦੇਖ ਸਕਦੇ ਦੋਸਤੋ, ਫੇਸ ਕੁਆਲਿਟੀ ਚੈੱਕ ਕਰੋ ਇਹਦੀ, ਇਹਦੀ ਬੇਲ ਚੈੱਕ ਕਰਿਓ ਤੇ ਲੇਵਾ ਚੈੱਕ ਕਰਿਓ ਇਹਦਾ। ਪੰਡਾਂ ਹੀ ਪਾਈਆਂ ਥੱਲੇ। ਆਹ ਦੇਖ ਸਕਦੇ ਵੀਰ ਜੀ, ਦੁਪਹਿਰ ਦੇ ਟਾਈਮ ਵੀਰ ਜੀ ਵੀਡੀਓ ਬਣਨ ਡਈ ਆ ਤੇ ਲੇਵਾ ਹੁਣ ਹੀ ਵੇਖ ਲਓ, ਇਹਨੇ ਥੱਲੇ ਟੱਪ ਲਾਇਆ। ਪੂਰਾ ਵੱਡਾ ਕੱਦ ਕਾਠ ਆ। ਤੋਰ ਦੋ, ਤੋਰ ਦੋ, ਕਰੋ ਇਹਦਾ ਲੇਵਾ ਚੈੱਕ। ਇਹ ਭਲਵਾਨੀ ਤੋਰ ਤੁਰਦੀ ਜੀ। ਚੱਲ ਲੈ ਆਓ। ਆਹ ਦੇਖ ਸਕਦੇ, ਲੇਵਾ ਚੈੱਕ ਕਰੋ ਇਹਦਾ, ਫੁੱਟਬਾਲ ਹੀ ਹੈ ਪੂਰਾ ਜੀ। ਕਰਮਾਂ ਵਾਲੀ ਨੇ ਪੰਡਾਂ ਹੀ ਪਾਈਆਂ ਥੱਲੇ। ਬੇਲ ਬੂਲ ਵੀ ਬਹੁਤ ਲੰਬੀ ਹੈ, ਮਿਲਕ ਵੈਨ ਵੀ ਚੰਗੀ ਹੈ, ਥਣ ਦੀ ਕੁਆਲਿਟੀ ਵੀ ਬਹੁਤ ਚੰਗੀ ਹੈ। ਆਹ ਦੇਖ ਸਕਦੇ, ਤੇ ਹਾਈਟ ਵੀ ਬਹੁਤ ਜ਼ਿਆਦੀ ਹੈ ਗਾਂ ਦੀ, ਪੂਰੇ ਫੁੱਲ ਸਾਈਜ਼ ਦੀ ਹੈ। ਚਾਲ ਦੇਖੋ ਤੁਸੀਂ ਇਹਦੀ ਭਲਵਾਨਾਂ ਵਾਲੀ। ਮਗਰ ਫਾਇਦਾ ਇਹਦਾ ਡਬਲ ਫਾਇਦਾ ਜੇ, ਮਗਰ ਵੱਛੀ ਬਹੁਤ ਚੰਗੀ ਹੈ, ਕਿਉਂਕਿ ਆਪ ਮਾਂ ਚੰਗੇ ਦੁੱਧ ਵਾਲੀ ਆ ਤੇ ਉਹਦੀ ਵੱਛੀ ਵੀ ਚੰਗੇ ਦੁੱਧ ਵਾਲੀ ਬਣੂਗੀ। ਚੰਗੀ ਆ, ਜੈਡ ਬਲੈਕ ਵੱਛੀ ਬਿਲਕੁਲ ਕਾਲੀ ਆ ਗਈ ਜੀ। ਹਾਈਟ ਬਹੁਤ ਚੰਗੀ ਵੱਛੀ ਦੀ ਵੀ। ਦੋ ਹੀ ਜਾਣੀਆਂ ਜੇ ਵਹਿੜਾਂ, ਗਾਂ ਬਹੁਤ ਵੱਡੀ ਆ। ਵੱਛੀ ਕੋਈ ਮੇਰਾ ਵੀਰ ਸਾਂਭ ਲੂਗਾ ਤੇ ਉਹ ਵੀ ਚੰਗੀ ਵੱਡੀ ਤਿਆਰ ਹੋਊਗੀ। ਅਜੇ ਗਿੱਲੇ ਨਾੜੂ ਤੇ ਵੱਛੀ ਹੈ ਜੀ। ਥਣ ਦੀ ਲੇਵੇ ਦੀ ਕੁਆਲਿਟੀ ਚੈੱਕ ਕਰ ਸਕਦੇ ਵੀਰ ਜੀ। ਠੰਡੀ ਸੀਲ, ਹੱਥ ਉੱਤੇ ਲਾ ਕੇ ਦਿਖਾ ਲਓ।
ਠੰਡੀ ਠੰਡੀ ਵੀਰ ਜੀ, ਜਿਸ ਤਰ੍ਹਾਂ ਦੀ ਮਰਜ਼ੀ ਦੂਈ ਬੰਨੀ ਵੀਰ ਕੋਈ ਬਹਿ ਕੇ ਚੋਂਦਾ ਰਹੇ, ਜਿੱਥੋਂ ਮਰਜ਼ੀ ਚੋਂਦਾ ਰਹੇ।
ਆਹ ਦੇ ਬਹੁਤ ਚੰਗੀ ਸਪੈਸ਼ਲ ਹੀ ਹੈ ਜੀ। ਥਣ ਵੀ ਥਣ ਵੀ ਦੇ ਸਕਦੇ, ਬਹੁਤ ਸਪੈਸ਼ਲ ਲੱਗਾ, ਮੁੱਠੀ ਵਾਲਾ ਥਣ ਲੱਗਾ, ਕੱਲਾ ਕੱਲਾ ਥਣ ਲੱਗਾ ਜੀ।
ਲਓ ਜੀ, ਲਓ ਜੀ,
ਬਰੀਕੀਆਂ ਬਰੂਕੀਆਂ ਬਹੁਤ ਜ਼ਿਆਦੀਆਂ।
ਇਧਰੋਂ ਦੀ ਬਹਿ ਕੇ ਚੋਂਦਾ ਰਹੇ ਕੋਈ ਵੀਰ।
ਦੇਖੋ ਲੇਵਾ ਵੇਖੋ ਗਾਂਹ ਨੂੰ, ਵੇਖੋ ਕਿੰਨਾ ਕਿੰਨਾ ਫੁੱਟ ਫੁੱਟ ਗਾਂਹ ਨੂੰ ਆ।
ਲਓ ਵੇਖੋ, ਮਿਲਕ ਵੀਣ ਵਿਖਾਓ ਵੀਰ ਜੀ, ਵੇਖੋ ਪੈਰ ਵੀ ਲੱਗੇ ਅਜੇ।
ਇਹ ਫੁੱਟ ਫੁੱਟ ਪਛਾਣ ਨੂੰ ਆ ਦੇਖ ਸਕਦੇ। ਆਹ ਦੇਖੋ ਲੇਵਾ ਤੇ ਮਿਲਕ ਵੇਨ ਵੀ ਕਰਮਾਂ ਵਾਲੀ ਨੂੰ ਚੰਗੀ ਲੱਗੀ ਭਰਵੀਂ।
ਤੇ ਹਾਈਟ ਵੇਖੋ ਵੀਰ ਜੀ।
ਕੱਦ ਕੁੱਦ ਕੱਦ ਬਹੁਤ ਵਧੀਆ, ਵੀਰ ਦੀ ਹਾਈਟ ਨਾਲ ਜੱਜਮੈਂਟ ਕਰ ਸਕਦੇ ਜੀ। ਹਾਂਜੀ, ਪੂਰੇ ਵੱਡੇ ਸਾਈਜ਼ ਦੀ ਆ।
ਹਾਲੇ ਤਾਜੀ ਜਿਹਾ ਲਿਆ, ਪੁੜੇ ਵੀ ਨਹੀਂ ਜੇ ਚੁੱਕੇ ਵੀਰ ਜੀ, ਆ ਵੇਖੋ ਖਾ ਦੋ, ਪੁੜੇ ਵੀ ਨਹੀਂ ਜੇ ਚੁੱਕੇ ਹਾਲੇ।
ਹਾਂ, ਇਹ ਤਾਜੀ ਸੂਈ ਆ, ਕਿਉਂਕਿ ਬੱਚਾ ਦੱਸਣ ਡਿਆ ਗਿੱਲੇ ਨਾੜੂ ਤੇ ਅਜੇ ਵੱਛੀ ਆ ਜੀ।
ਹਾਂਜੀ,
ਆਹ ਦੇ ਸਕਦੇ। ਤੇ ਬੋਲਾ ਵੀਰ ਜੀ ਹੁਣ ਕਿੰਨਾ ਕੁ ਜੀ ਇਸ ਟਾਈਮ ਤਿਆਰ ਇਹਦੇ ਕੋਲ?
ਬੌਲਾ ਆਇਆ ਟਾਈਮ ਵੀਰ ਜੀ ਇਹਦੇ ਕੋਲ ਬਾਈ ਲੀਟਰ ਵੀਹ ਦੀ ਤੇ ਖੁੱਲਿਆ ਖੁੱਲਾ ਕੋਈ ਸੱਜਣ ਭਰਾ ਆਪਣਾ ਵੀਰ ਭਰਾ ਚੋ ਕੇ ਲੈ ਜੇ।
ਫਿਰ ਕਿੰਨਾ ਕੁ ਕਰ ਜੂ ਦੁੱਧ?
ਦੁੱਧ ਦੇ ਅਠਾਈ ਤੀਹ ਕਿਲੋ ਚਵਾਏਗੀ ਖੁੱਲਾ ਦੇ।
ਚਵਾਉਣਾ ਵੀ ਚਾਹੀਦਾ, ਜਿੱਡੀ ਵੱਡੀ ਆ ਗਾਂ, ਬੇਲ ਬੂਲ ਬਹੁਤ ਜ਼ਿਆਦੀ ਆ, ਇੰਨਾ ਕੁ ਦੁੱਧ ਇਹਨੂੰ ਚਵਾਉਣਾ ਵੀ ਚਾਹੀਦਾ। ਤੇ ਮੁੱਲ ਕੀ ਕਰੋਗੇ ਇਹਦਾ ਜਾਇਜ਼ ਜਿਹਾ?
ਨਿੱਕਾ ਜਿਹਾ ਹੀ ਕਰਦੀ ਹੈ ਵੀਰ ਜੀ, ਲੈਣ ਦੇਣ ਵਾਲਾ ਹੀ।
ਕਰ ਦਿਓ ਜਿਹੜੀ ਥੋੜਾ ਬਹੁਤ ਛੋਟ ਛਾਟ ਹੀ ਹੋਵੇ, ਵੀਰ ਭਰਾ ਲੈ ਜੇ।
ਪਚਾਸੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਤੇ ਠੀਕ ਹੈ ਜੀ, ਕੋਈ ਮਾਨਤਾਨ ਹੋ ਜੇ ਘਰ ਚੋਂ?
ਹਾਂਜੀ, ਮਾਨਤਾਨ ਛੋਟ ਛੱਪਾ ਹੀ ਹੋਣਾ ਜੇ।
ਚਲੋ ਨਹੀਂ, ਗਾਂ ਵੀ ਬਹੁਤ ਵੱਡੀ ਹੈ ਤੁਹਾਡੀ, ਰੇਟ ਵੀ ਚਲੋ ਜਾਇਜ਼ ਕੀਤਾ ਜੀ, ਬਾਕੀ ਗਾਂ ਬਹੁਤ ਚੰਗੀ ਆ।
ਹਾਂਜੀ, ਉਹ ਵੀਰ ਜੇ ਜੇ ਕੋਈ ਵੀਰ ਸਾਂਭਣ ਵਾਲਾ ਹੋਇਆ ਤਾਂ ਭਾਵੇਂ ਲੱਖ ਸਵਾ ਲੱਖ ਦੀ ਜਿੱਥੇ ਮਰਜ਼ੀ ਵੇਚ ਦੇ, ਤੇ ਮਿਲਦੀ ਨਹੀਂ ਆ ਆਹ ਚੀਜ਼ ਮਿਲਦੀ ਨਹੀਂ ਕਿ ਜੇ
ਹਾਂ, ਇਹਨੇ ਸਾਰੀਆਂ ਗੱਲਾਂ ਨੂੰ ਸਾਫ ਸੂਫ ਆ, ਢਾਂਚਾ ਵੀ ਵੱਡਾ। ਲੇਵਾ ਫੇਰ ਚੈੱਕ ਕਰੋ ਇਹਦਾ, ਉਹ ਦੇਖੋ ਗਾਂ ਨੂੰ ਕਿੰਨਾ ਕਿੰਨਾ ਗਾਂ ਨੂੰ ਲਈ ਫਿਰਦੀ ਕਰਮਾਂ ਵਾਲੀ, ਤੇ ਉਹਨਾਂ ਨੇ ਪਛਾਣ ਮਿਲਕ ਵੇਨ ਵੀ ਨਿੱਕੇ ਨਿੱਕੀਆਂ ਨਾੜਾਂ ਲੇਵੇ ਤੇ ਜੱਜਮੈਂਟ ਕਰ ਸਕਦੇ ਜਾਂ ਲੇਵੇ ਲੂਵੇ ਦੀ ਗੁੰਦੀ ਆ। ਪਚਾਸੀ ਹਜ਼ਾਰ ਦੇ ਛੋਟ ਛਾਟ ਕਰ ਦੋਗੇ।
ਹਾਂ, ਆਹ ਚੀਜ਼ ਮਿਲਦੀ ਨਹੀਂ ਵੀਰ ਜੀ, ਆਹ ਚੀਜ਼
ਪੂਰਾ ਸੂਤ ਤੱਕ ਲਾਇਆ ਲੇਵਾ ਇਹਨੇ, ਅੱਜ ਫੁੱਟਬਾਲ ਹੀ ਲੱਗਾ ਇਹਦੇ।
ਵੇਖੋ।
ਐ ਲੈ ਭਲਵਾਨੀ ਤੋਰ ਤੁਰਦੀ ਹੈ। ਪਚਾਸੀ ਹਜ਼ਾਰ ਤੋਂ ਮਾਨਤਾਨ ਕਰ ਦੋਗੇ ਹਨਾ?
ਛੋਟ ਛੱਪਾ ਕਰ ਦਾਂਗੇ ਵੀਰ ਜੀ, ਕਰਾ ਲਓ, ਚਿਰ ਬਾਅਦ ਵੀਡੀਓ ਕਰਾਈ ਬਣਾਈ ਤੁਸੀਂ।
ਤੁਸੀਂ ਆਪ ਹੀ ਕਰ ਦਿਓ ਜਾਇਜ਼ ਜਿਹਾ, ਅਸੀਂ ਕੀ ਕਰਾਉਣਾ।
ਪੰਜ ਸੌ ਰੁਪਈਆ ਕਰ ਦਈਏ,
ਚਲੋ ਹਜ਼ਾਰ ਕਰ ਦਿਓ, ਕੋਈ ਨਹੀਂ ਬਹੁਤਾ ਨਹੀਂ ਘਟਾਉਣਾ। ਗਾਂ ਬਹੁਤ ਚੰਗੀ ਹੈ, ਵੱਡੀ ਆ, ਕਰ ਦਿਓ ਯਾਰ।
ਚਾ ਹਜ਼ਾਰ ਹੀ ਕਰ ਦਿਆਂਗੇ ਵੀਰ ਜੀ। ਹਾਲੇ ਪੁੜੇ ਨਹੀਂ ਜੇ ਵੈੜ ਨੇ ਚੁੱਕੇ, ਤਾਜੀ ਜੇ ਹਾਲੇ ਬੌਲਾ ਹੀ ਵੀਹ ਕਿਲੋ ਵਛੀ ਹੋਏਗਾ।
ਤਾਜੀ ਸੂਈ ਹੈ, ਤਾਜੀ ਦੱਸਣ ਦੀ ਆ, ਡੰਗਰ ਦੱਸ ਹੀ ਜਾਂਦਾ, ਡੰਗਰ ਦਾ ਲਿਬਾਸ ਦੱਸ ਜਾਂਦਾ ਕਿ ਤਾਜੀ ਸੂਈ ਆ।
ਹਾਂਜੀ,
ਤੇ ਨੰਬਰ ਬੋਲ ਦਿਓ ਆਪਣਾ ਇੱਕ ਵਾਰੀ ਫੇਰ।
ਫੋਨ ਨੰਬਰ ਜੇ ਪੰਝੱਤਰ ਅਠਾਈ ਸਤਾਨਵੇਂ ਸਤੱਤਰ ਦਸ।
ਹਾਂਜੀ, ਐਡਰੈਸ ਬੋਲ ਦਿਓ ਇੱਕ ਵਾਰੀ।
ਐਡਰੈਸ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਲਕਪੁਰ, ਕਾਹਨੂੰਵਾਨ ਰੋਡ।
ਹਾਂਜੀ, ਠੀਕ ਹੈ ਜੀ।
ਹਾਂਜੀ,
ਕਿਸੇ ਮੇਰੇ ਵੀਰ ਨੂੰ ਵੀ ਵੈੜ ਪਸੰਦ ਆਵੇ, ਆਪਣੀ ਤਸੱਲੀ ਕਰੋ, ਦੋ ਡੰਗ ਸੂਈ ਸਵਾਈ ਆ, ਜਿੱਦਾਂ ਮਰਜ਼ੀ ਤਸੱਲੀ ਕਰਕੇ।
ਕੋਈ ਵੀਰ ਲੱਸੀ ਨਾ ਸਮਝੇ, ਹਾਲੇ ਤਾਜੀ ਸੂਈ ਦੇ ਕਰਕੇ ਲੱਪੇ ਲੁੱਪੇ ਜਿਹਾ, ਕੋਈ ਵੀਰ ਲੱਸੀ ਨਾ ਸਮਝੇ ਇਹਨੂੰ।
ਤਾਜੀ ਸੂਈ ਦੇ ਵੱਡਾ ਢਾਂਚਾ ਵੱਡਾ ਨਾ, ਮਤਲਬ ਕਿ ਵਜਨ ਵਾਲੀ ਗਾਂ ਵਾ, ਬੇਲ ਚੰਗੀ ਆ, ਦੁੱਧ ਇੰਨੇ ਵਾਲਾ ਡੰਗਰ ਤੁਹਾਨੂੰ ਪਤਾ ਚੰਗਾਠੇ ਵੱਡੇ ਦਾ ਹੋਏਗਾ ਤਾਂ ਦੁੱਧ ਕੱਢੂਗਾ ਇੰਨਾ, ਤੇ ਉਹ ਥੋੜ੍ਹਾ ਜਿਹਾ ਭੁੱਖਾ ਲੱਗਣ ਡਿਆ ਵਾ, ਤੇ ਇਸ ਕਰਕੇ ਚਲੋ।
ਹਾਲੇ ਨਾਲੇ ਤਾਜੀ ਸੂਈ ਵੇਖੋ, ਓਡੀ ਓਡੀ ਤੇ ਵੱਛੀ ਹੈ ਵੀਰ ਜੀ ਮਗਰ, ਓਡਾ ਬੱਚਾ ਮਗਰ।
ਹੂੰ ਵੱਛੀ ਬਹੁਤ ਚੰਗੀ, ਵੱਛੀ ਦੀ ਵੱਛੀ ਦਾ ਵੱਛੀ ਦਾ ਫੇਸ ਕਰਿਓ ਇੱਧਰ ਨੂੰ, ਬਹੁਤ ਨਸਲੀ ਵੱਛੀ ਵੀ ਆ ਗਈ ਮਗਰ, ਜੈਡ ਬਲੈਕ ਆ, ਬਹੁਤ ਚੰਗੀ ਆ, ਪਾਲਣ ਵਾਲੀ ਆ ਵੈੜ ਵੀ। ਤੇ ਕਿਸੇ ਮੇਰੇ ਵੀਰ ਨੂੰ ਵੀ ਪਸੰਦ ਆਉਂਦੀ ਆ, ਆਪਣੇ ਤਸੱਲੀ ਕਰਕੇ ਲੈ ਜਾ ਸਕਦਾ। ਵੈੜ ਬਹੁਤ ਚੰਗੀ ਆ, ਘਰ ਚ ਆਉਣ ਨੂੰ, ਦੁੱਧ ਤੇ ਲਾਉਣ ਨੂੰ ਬਹੁਤ ਵਧੀਆ।